ਗਾਜ਼ੀਆਬਾਦ ਦੀ ਇੱਕ ਔਰਤ ਨੇ ਆਪਣੇ ਪਤੀ ਖਿਲਾਫ ਮਹਿਲਾ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਔਰਤ ਦਾ ਦੋਸ਼ ਹੈ ਕਿ ਉਸ ਦੇ ਪਤੀ ਨੇ ਉਸ ਨੂੰ ਬਾਲੀਵੁੱਡ ਅਦਾਕਾਰਾ Nora Fatehi ਵਰਗਾ ਦਿਖਣ ਅਤੇ ਬਣਨ ਲਈ ਮਜਬੂਰ ਕੀਤਾ। ਜਿੱਥੇ ਇੱਕ ਔਰਤ ਨੇ ਮਹਿਲਾ ਥਾਣੇ ਵਿੱਚ ਆਪਣੇ ਪਤੀ ਖਿਲਾਫ ਗੰਭੀਰ ਦੋਸ਼ ਲਗਾਏ ਨੇ, ਸ਼ਿਕਾਇਤ ਦਰਜ ਕਰਵਾਈ ਹੈ। ਇਸ ਔਰਤ ਨੇ ਦੋਸ਼ ਲਗਾਇਆ ਕਿ ਉਸ ਦਾ ਪਤੀ ਉਸ ਨੂੰ ਬਾਲੀਵੁੱਡ ਅਦਾਕਾਰਾ Nora Fatehi ਵਰਗਾ ਦਿਖਣ ਅਤੇ ਬਣਨ ਲਈ ਮਜਬੂਰ ਕਰਦਾ ਸੀ। ਇਸ ਲਈ ਉਹ ਉਸ ਨੂੰ ਹਰ ਰੋਜ਼ 3 ਘੰਟੇ ਕਸਰਤ ਕਰਨ ਲਈ ਦਬਾਅ ਪਾਉਂਦਾ ਸੀ ਅਤੇ ਜਿਸ ਦਿਨ ਉਹ ਇੰਨੀ ਕਸਰਤ ਨਹੀਂ ਕਰਦੀ ਸੀ, ਉਸ ਦਿਨ ਉਸ ਨੂੰ ਭੁੱਖਾ ਰੱਖਿਆ ਜਾਂਦਾ ਸੀ। ਇਸ ਔਰਤ ਨੇ ਦੱਸਿਆ ਕਿ ਉਸ ਦਾ ਪਤੀ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਹੈ, ਅਕਸਰ ਉਸ ਨੂੰ ਤਾਨੇ ਮਾਰਦਾ ਹੈ। ਪਤੀ ਦਾ ਕਹਿਣਾ ਹੈ ਕਿ ਉਸ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ, ਕਿਉਂਕਿ ਉਸ ਨੂੰ ਬਾਲੀਵੁੱਡ ਅਦਾਕਾਰਾ Nora Fatehi ਵਰਗੀ ਸੁੰਦਰ ਤੇ ਆਕਰਸ਼ਕ ਪਤਨੀ ਮਿਲ ਸਕਦੀ ਸੀ। ਸ਼ਿਕਾਇਤ ਵਿੱਚ ਕਿਹਾ ਗਿਆ ਕਿ ਪਤੀ ਨਾ ਸਿਰਫ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ, ਸਗੋਂ ਪਤਨੀ ਨੂੰ ਹਰ ਰੋਜ਼ 3 ਘੰਟੇ ਕਸਰਤ ਕਰਨ ਲਈ ਵੀ ਕਹਿੰਦਾ ਸੀ, ਤਾਂ ਜੋ ਉਸ ਦਾ ਸਰੀਰ ਬਾਲੀਵੁੱਡ ਅਦਾਕਾਰਾ ਵਰਗਾ ਹੋ ਸਕੇ। ਜਦੋਂ ਔਰਤ ਸਰੀਰਕ ਕਮਜ਼ੋਰੀ, ਥਕਾਵਟ ਜਾਂ ਫਿਰ ਸਿਹਤ ਕਾਰਨਾਂ ਕਰਕੇ ਕਸਰਤ ਪੂਰੀ ਨਹੀਂ ਕਰ ਪਾਉਂਦੀ, ਤਾਂ ਪਤੀ ਉਸ ਨੂੰ ਕਈ ਦਿਨਾਂ ਤੱਕ ਖਾਣਾ ਵੀ ਨਹੀਂ ਦਿੰਦਾ। ਸ਼ਿਕਾਇਤਕਰਤਾ ਔਰਤ ਦਾ ਵਿਆਹ ਮਾਰਚ 2025 ਵਿੱਚ ਗਾਜ਼ੀਆਬਾਦ ਵਿੱਚ ਬਹੁਤ ਧੂਮਧਾਮ ਨਾਲ ਹੋਇਆ ਸੀ। ਵਿਆਹ ਵਿੱਚ ਗਹਿਣੇ, 24 ਲੱਖ ਰੁਪਏ ਦੀ ਮਹਿੰਦਰਾ ਸਕਾਰਪੀਓ, 10 ਲੱਖ ਰੁਪਏ ਨਕਦ ਤੇ ਹੋਰ ਤੋਹਫੇ ਸ਼ਾਮਲ ਸਨ। ਕੁੱਲ ਮਿਲਾ ਕੇ ਵਿਆਹ ਵਿੱਚ 76 ਲੱਖ ਰੁਪਏ ਤੋਂ ਵੱਧ ਦਾ ਖਰਚ ਆਇਆ। ਇਸ ਦੇ ਬਾਵਜੂਦ ਵਿਆਹ ਤੋਂ ਤੁਰੰਤ ਬਾਅਦ ਸਹੁਰੇ ਪਰਿਵਾਰ ਨੇ ਹੋਰ ਦਾਜ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਔਰਤ ਦਾ ਕਹਿਣਾ ਹੈ ਉਸ ਦੇ ਪਤੀ ਤੇ ਉਸ ਦੇ ਪਰਿਵਾਰ ਨੇ ਲਗਾਤਾਰ ਜ਼ਮੀਨ, ਨਕਦੀ ਤੇ ਮਹਿੰਗੇ ਸਮਾਨ ਦੀ ਮੰਗ ਕੀਤੀ। ਜਦੋਂ ਉਸ ਨੇ ਇਹਨਾਂ ਮੰਗਾਂ ਨੂੰ ਪੂਰਾ ਕਰਨ ਤੋਂ ਇਨਕਾਰ ਕਰ ਦਿੱਤਾ, ਤਾਂ ਉਸ ਨੂੰ ਤਾਨੇ ਮਾਰੇ ਗਏ ਤੇ ਸਰੀਰਕ ਅਤੇ ਮਾਨਸਿਕ ਤਸੀਹੇ ਉਸ ਨੂੰ ਸਹਿਣੇ ਪਏ।